ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਆਪਾਂ ਮਿੱਟੀ ਦਾ ਕੰਮ ਕੀਤਾ ਸੀਗਾ, ਮਿੱਟੀ ਪਾਈ ਸੀਗੀ ਤੇ ਰਾਤ ਹੀ ਮੀਂਹ ਆ ਗਿਆ। ਤੇ ਹੁਣ ਆਪਾਂ ਨੂੰ ਪਾਣੀ ਛਿੜਕਣ ਦੀ ਲੋੜ ਨਹੀਂ, ਮਿੱਟੀ ਜੰਮ ਗਈ, ਮਿੱਟੀ ਜੰਮ ਜੂਗੀ ਤੇ ਦਿਖਾਉਣੇ ਆਗੇ। ਲਓ ਜੀ, ਰਾਤ ਕੱਲ੍ਹ ਲੱਗਦਾ ਸੀਗਾ ਸ਼ਾਮ ਜੇ ਨੂੰ ਵੀ ਮੀਂਹ ਆਊਗਾ, ਕਿਉਂਕਿ ਗਰਮੀ ਬਹੁਤ ਹੋਈ ਪਈ ਸੀਗੀ ਤੇ ਧੂੜ ਮਿੱਟੀ ਵੀ ਬਹੁਤ ਚੜ੍ਹੀ ਪਈ ਸੀਗੀ ਤੂੜੀਆਂ ਦਾ ਸੀਜ਼ਨ ਦਾ ਕਰਕੇ। ਤਾਂ ਕਰਕੇ ਹੁਣ ਫਿਰ ਲਹਿ ਜੂਗੀ ਇੰਨੇ ਨਾਲ ਤੇ ਮਿੱਟੀ ਜੰਮਣ ਵਾਲੀ ਹੈਗੀ ਤੇ ਉੱਤੋਂ ਪੈ ਗਿਆ ਮੀਂਹ ਤੇ ਹੁਣ ਜੰਮ ਜੂਗੀ ਮਿੱਟੀ। ਆਹ 10 ਟਰਾਲੇ ਵਾਲੇ ਸੀਗੇ ਕੱਲ੍ਹ ਤੇ ਆਹ ਇੱਧਰ ਕਰ ਦਿਆਂਗੇ, ਬਾਬਾ ਲੱਗਿਆ ਪਿਆ ਹੈਗਾ। ਤੇ ਉਧਰ ਪਰਲੀ ਵੀ ਚੱਕ ਕੇ ਅੱਜ ਪਿੱਛੇ ਸਿੱਟਣੀ ਹੈਗੀ ਰੇਹੜੀ ਨਾਲ, ਟੋਕਰਾ ਧਰਾਂਗੇ ਅੱਜ ਰੇਹੜੀ ਤੇ। ਆਹ ਮਿੱਟੀ ਹਨੇਰੀ ਬਹੁਤ ਸੀ, ਹੁਣ ਥੋੜ੍ਹੀ ਜਿਹੀ ਘਟੀ ਆ ਹਵਾ, ਪਰ ਚੱਲੀ ਜਾਂਦੀ ਆ ਤੇ ਬਹੁਤ ਬੁਰਾ ਹਾਲ ਆ। ਰੇਤਾ ਜਿਹਾ ਸਿੱਧਾ ਐਨ ਜਾਂਦਾ ਪਿੱਛੇ ਉਧਰ। ਅੱਜ ਮਿਸਤਰੀ ਨੂੰ ਕਹਿੰਦੇ ਆਗੇ ਵੀ ਦੋ ਕਮਰੇ ਤਾਂ ਤਿਆਰ ਕਰਨਾ, ਜੇ ਦੋ ਕਮਰੇ ਹੋਣ ਤਿਆਰ ਤੇ ਸਮਾਨ ਧਰ ਗਏ ਉੱਥੇ ਇੱਕ ਸਟੋਰ ਤੇ ਇੱਧਰਲਾ ਬਾਹਰ ਤਾਂ ਇਹਨਾਂ ਨੂੰ ਲੱਗੀ ਵੀ ਆ ਤੇ ਇੱਧਰ ਫਿਕਸ ਸ਼ੀਸ਼ਾ ਹੀ ਪੈਣਾ ਤੇ ਇੱਧਰ ਇੱਕ ਦੋ ਬਾਰੀਆਂ ਦੇ ਫਰੇਮ ਵੀ ਤਿਆਰ ਆ ਤੇ ਸ਼ੀਸ਼ਾ ਲੈ ਆਵਾਂਗੇ ਤੇ ਜਾਲੀ। ਤੇ ਮਿਸਤਰੀ ਨੂੰ ਕਹਿੰਦੇ ਵੀ ਪਹਿਲਾਂ ਸਭ ਤੋਂ ਪਹਿਲਾਂ ਇਹ ਤਿਆਰ ਕਰ, ਇਹਨਾਂ ਦੇ ਸਰਮੈਕਾ ਲਾਉਣ ਵਾਲਾ। ਸਰਮੈਕੇ ਦਾ ਆਰਡਰ ਆਪਾਂ ਪਰਸੋਂ ਦੇਤਾ ਸੀ ਤੇ ਕੱਲ੍ਹ ਆ ਗਿਆ ਹੋਊ। ਕੱਲ੍ਹ ਆਪਣੇ ਤੋਂ ਮਿੱਟੀ ਦਾ ਕੰਮ ਕਰਦੇ ਕਰਕੇ ਜਾਇਆ ਨਹੀਂ ਗਿਆ ਤੇ ਅੱਜ ਸਰਮੈਕਾ ਲੈ ਆਉਣਾ। ਤੇ ਕੱਲ੍ਹ ਮਿਸਤਰੀ ਵੀ ਨਹੀਂ ਆਏ ਸੀ। ਇੱਧਰ ਹੋ ਰਹੀ ਹੈ ਮੋਟਰਸਾਈਕਲਾਂ ਦੀ ਸਾਫ਼ ਸਫਾਈ। ਇੱਥੇ ਸਿੱਟਾਂਗੇ ਆਵੇ ਆ ਨੀਵਾਂ ਨਾ ਆ, ਇੱਥੇ ਸਿੱਟਣੀ ਆ ਉਹ ਮਿੱਟੀ ਲਿਆ ਕੇ ਇੱਧਰੋਂ ਆ ਪਾਈਪਾਂ ਵਾਲੇ ਥਾਂ ਤੇ ਇੱਧਰ ਸਾਰੇ ਕਿਤੇ।
ਆਹ ਜਿੰਨੀ ਵੀ ਪਈ ਇੱਧਰੋਂ ਧੂ ਕੇ ਮਿੱਟੀ ਇੱਧਰ ਸਿੱਟਣੀ ਹੈਗੀ। ਇੱਧਰ ਥੋੜ੍ਹਾ ਜਿਹਾ ਉੱਚਾ ਕਰਾਂਗੇ ਤੇ ਪਰੋਂ ਨੀਵਾਂ ਰੱਖਾਂਗੇ ਵੀ ਪਾਣੀ ਵਧੀਆ ਬਾਹਰ ਟੱਪ ਜੇ ਮੀਂਹ ਮੂੰਹ ਦਾ। ਲਓ ਜੀ, ਲੱਗੇ ਪਏ ਆਂਗੇ ਮਿੱਟੀ ਸਿੱਟਣ। ਇੱਧਰਲੀ ਸਾਰੀ ਸੁੱਟਤੀ ਆ ਜਿੰਨੀ ਵੀ ਇੱਥੇ ਸੀਗੀ ਆ, ਕਿੰਨੀ ਪਈ ਸੀ ਨਾ। ਅੱਜ ਰੇਹੜੀ ਨਾਲ ਕੰਮ ਖਿੱਚੀ ਆਉਣੇ ਆ, ਰੇਹੜੀ ਬਿਨਾਂ ਗੱਲ ਨਹੀਂ ਬਣਦੀ। ਪਿੱਛੇ ਵੀ ਸਿੱਟਤੀ ਆ ਮਿੱਟੀ। ਆਹ ਦੇਖੋ, ਇੱਥੇ ਤੜਕੇ ਕਿੰਨੇ ਪਏ ਸੀ ਨਾ ਟਰਾਲੇ, ਦੋ ਟਰਾਲੇ ਚੱਕਤੇ ਅੱਜ ਤੇ ਹਜੇ ਲੱਗੇ ਪਏ ਆਂਗੇ। ਸਾਰਾ ਚੱਕਾਂਗੇ ਤੇ ਕੱਲ੍ਹ ਦਾ ਦਿਨ ਵੀ ਲੱਗੂਗਾ ਹਜੇ। ਮਿੱਟੀ ਤਿੰਨ ਚਾਰ ਬੱਠਲ ਪੈ ਜਾਂਦੇ ਹੈਗੇ ਟੋਕਰੇ 'ਚ, ਫੇਰ ਜਾਂਦੀ ਹੈਗੀ ਮਿੱਟੀ। ਬੱਠਲਾਂ ਨਾਲ ਨਹੀਂ ਗੱਲ ਬਣਨੀ ਸੀਗੀ ਜੇ ਰੇਹੜੀ ਨਾ ਹੁੰਦੀ। ਇੰਨਾ ਭਰ ਲਿਆ ਟੋਕਰਾ। ਵਿਚਾਲੇ ਵਿਚਾਲੇ ਥੋੜ੍ਹਾ ਜਿਹਾ ਨੀਵਾਂ ਰੱਖਾਂਗੇ ਤੇ ਪਾਸੇ ਤੇ ਉੱਚਾ, ਕੰਧਾਂ ਨਾਲ ਪਾਣੀ ਨਾ ਲੱਗੇ, ਪਾਣੀ ਵਿਚਾਲੇ ਵਿਚਾਲੇ ਟੱਪਿਆ ਕਰੂਗਾ। ਐਂ ਆ, ਬਾਬਾ ਲੱਗਿਆ ਹੋਇਆ ਬਾਲਟੀ ਨਾਲ, ਬਾਲਟੀ ਨਾਲ ਵੀ ਜਾ ਵੜਦਾ ਬੱਠਲ ਕੁ। ਹਾਂਜੀ, ਲੱਕੜ ਬਣਾਉਣ ਬਾਰੇ ਥੋੜ੍ਹੀ ਆਹ ਜੋੜੀਆਂ ਬਾਰੇ ਅਪਡੇਟ ਦੇ ਦਈਏ ਥੋੜ੍ਹੀ ਜਿਹੀ। ਤੇ ਇੱਧਰ ਲਾ ਦੀਆਂ ਬਾਰੀਆਂ, ਹਜੇ ਨਾ ਤਾਂ ਸ਼ੀਸ਼ਾ ਪਾਇਆ ਤੇ ਨਾ ਹੀ ਹਜੇ ਜਾਲੀ ਪਾਈ ਹੈਗੀ। ਜਾਲੀ ਤੇ ਸ਼ੀਸ਼ਾ ਕੱਲ੍ਹ ਨੂੰ ਲੈ ਕੇ ਆਵਾਂਗੇ। ਅੱਜ ਕੱਲ੍ਹ ਨੂੰ ਮਿਣਤੀ ਕਰਕੇ ਦੱਸ ਦੂਗਾ ਮਿਸਤਰੀ। ਆਹ ਤਾਂ ਆਪਾਂ ਪਲਾਈ ਦੇ ਵਾਪਸੀ ਕਰਨੇ ਆ ਤੇ ਆਹ ਮੇਨ ਐਂਟਰੈਂਸ ਵਾਲਾ ਵੀ ਅੱਜ ਲਾਤਾ ਗਾ। ਪੱਲੇ ਐਂ ਲੱਗਣੇ ਆ 2-2 ਫੁੱਟ ਦੇ ਦੋ। ਆਹ ਚੀਜ਼ ਆ, ਇੱਕ ਪੱਕਾ ਹੀ ਬੰਦ ਰਿਹਾ ਕਰੂਗਾ, ਇੱਕ ਪਾਸੇ ਲੌਕ ਲੱਗ ਜੂਗਾ। ਇੱਧਰ ਵੀ ਬਾਰੀਆਂ ਦੇ ਫਿੱਟ ਕਰਤੇ ਆ ਇੱਕ ਵਾਰੀ, ਕਬਜੇ ਕੁਬਜੇ ਹਜੇ ਲਾਏ ਨਹੀਂ ਤੇ ਪੱਲੇ ਵੀ ਸਾਰੇ ਫਿੱਟ ਹੋ ਗਏ ਇੱਕ ਵਾਰੀ। ਬਾਥਰੂਮ ਵਾਲਾ ਵੀ ਹੋ ਗਿਆ ਤੇ ਇੱਧਰ ਲੌਕ ਵੀ ਲਾਤੇ ਅੱਜ। ਆਹ ਚੀਜ਼ ਆ। ਆਹ ਇੱਧਰ ਫਰੇਮ ਬਣੇ ਪਏ ਹੈਗੇ। ਬਾਕੀ ਇਹ ਤਾਹਾਂ ਵਾਲਾ ਮਮਟੀ ਦੇ ਬਾਰ ਦਾ ਗਾ। ਆਹ ਦੋ ਬਾਰੀਆਂ ਦੇ ਇੱਧਰਲੇ ਆਹ ਲੌਕ ਲਾਏ ਆਪਾਂ। ਇੱਧਰ ਵੀ ਲੌਕ ਫਿੱਟ ਕਰਤੇ ਆ।
ਆਹ ਪਤਾ ਨਹੀਂ ਲੱਕੜ ਕੰਮ ਆਊਗੀ ਕਿ ਨਹੀਂ ਆਉਂਦੀ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ। 2-3 ਕੁ ਦਿਨਾਂ ਦਾ ਕੰਮ ਰਹਿ ਗਿਆ ਮਿਸਤਰੀਆਂ ਦਾ। ਸਾਨੂੰ ਤਾਂ ਆਪ ਆਏਂ ਆ ਵੀ ਛੇਤੀ ਛੇਤੀ ਨਿਬੜੇ ਤੇ ਉਦੋਂ ਬਾਅਦ ਧਰਗੇ ਸਮਾਨ ਸਾਫ਼ ਸਫਾਈ ਕਰਕੇ, ਛੇਤੀ ਛੇਤੀ ਕਰਕੇ ਸਾਫ਼ ਸਫਾਈ ਤੇ ਸਮਾਨ ਕਰਕੇ ਟਿਕਾ ਕੇ ਫਿਰ, ਕਿਉਂਕਿ 2 ਕੁ ਦਿਨ ਤਾਂ ਸਾਫ਼ ਸਫਾਈ 'ਤੇ ਵੀ ਲੱਗ ਜਾਣਗੇ। ਉਦੋਂ ਮਗਰੋਂ ਸਮਾਨ ਵੀ ਚੱਕ ਕੇ ਪਿਛਲੇ ਪਾਸੋਂ ਅੰਦਰ ਧਰਨਾ ਗਾ। ਸੈਟਿੰਗ ਸੂਟਿੰਗ 'ਤੇ 3-4 ਦਿਨ ਲੱਗ ਜਾਣਗੇ। 10 ਕੁ ਦਿਨ ਹੋਰ ਮੰਨ ਕੇ ਚੱਲ ਗਏ, 10 ਕੁ ਦਿਨ ਹਜੇ ਹੋਰ ਨਹੀਂ ਸੈਟਿੰਗ ਆਉਂਦੀ, ਕਿਉਂਕਿ 3-4 ਦਿਨ ਇਹਦੇ ਲੱਗ ਜਾਣਗੇ ਤੇ 3-4 ਦਿਨ ਹੀ ਗਾਹਾਂ ਸਮਾਨ ਟਿਕਾਉਣ 'ਤੇ। ਮਿੱਟੀ ਦਾ ਕੰਮ ਰਹਿੰਦਾ, ਕੰਮ ਕੱਲ੍ਹ ਨੂੰ ਕਰਾਂਗੇ ਆਪਾਂ। ਬਾਕੀ ਇੰਨਾ ਕੁ ਸੀਗਾ ਅੱਜ ਕੰਮ ਕਾਰ, ਜ਼ਿਆਦਾ ਤਾਂ ਅੱਜ ਮਿੱਟੀ ਦਾ ਹੀ ਕੰਮ ਸੀਗਾ, ਪਰ ਖਿੱਚਤਾ, ਇੰਨਾ ਕੁ ਰਹਿ ਗਿਆ। ਇਹ 2 ਕੁ ਘੰਟਿਆਂ ਦਾ ਕੰਮ ਹੈਗਾ, ਇਹ ਕੱਲ੍ਹ ਨੂੰ ਨਿਬੇੜ ਦਿਆਂਗੇ ਆਪਾਂ। ਇੱਧਰੋਂ ਐਂ ਕਰਤਾ ਸਾਰਾ। ਤੇ ਇੱਧਰੋਂ ਐਂ। ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀਗੀ ਤੇ ਹੁਣ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਆਪਾਂ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।